ਹਾਂਜੀ ਨਾਮ ਮੇਰਾ ਮਨਪ੍ਰੀਤ ਸਿੰਘ ਜੀ ਸਨ ਆਫ ਚਮਨਲਾ ਮੇਰਾ ਕਲੋਨੀ ਰਹਿਣ ਵਾਲਾ ਹੀ ਹਾਂ ਮੈਂ ਗਿਆ ਸੀਗਾ 2020 ਦੇ ਲਾਸਟ ਚ ਗਿਆ ਸੀਗਾ ਜੀ ਅੱਛਾ ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਹੀ ਪੈਕਿੰਗ ਡਿਪਾਰਟਮੈਂਟ ਦਾ ਅੱਛਾ ਤੁਸੀਂ ਕੰਪਨੀ ਸੀ ਸੀਗਾ ਜੀ ਅੱਛਾ ਫਿਰ ਸਪਲਾਈ ਕੰਪਨੀ ਸੀਗਾ ਜੀ ਉੱਥੇ ਡੇਢ ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ ਉਸ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ ਫਿਰ ਫਿਰ ਜਾ ਕੇ ਕੰਪਨੀ ਚੇਂਜ ਕੀਤੀ ਜਦੋਂ ਮੈਂ ਰੂਮ ਚੰਗਾ ਜੀ ਉੱਥੇ ਮੈਂ ਫੜਿਆ ਗਿਆ ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਦੁਬਈ ਦੇ ਮੈਂ ਗਿਆ ਸੀਗਾ ਜੀ ਆਪਣੇ ਅਜਮਾਨ ਹੀ ਅੱਛਾ ਅਜਮਾਨ ਹਾਂਜੀ ਆਪੂ ਦਾ ਬੁਜਾ ਅਜਮਾਨ ਗਿਆ ਸੀ ਜੀ ਹਾਂਜੀ ਉਹ ਤੇ ਕੀ ਕੀ ਕਿੱਦਾਂ ਹੋਇਆ ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਮੈਂ ਕੰਪਨੀ ਦੇ ਗਿਆ ਜੀ ਮੈਨੂੰ ਹੁਣ ਉੱਥੇ ਪਤਾ ਨਹੀਂ ਕੀ ਸੀਨ ਹੈ ਜੀ ਕਿੱਦਾਂ ਕੀ ਨਹੀਂ ਇਹਦਾ ਕੌਣ ਕੀ ਕਰਦਾ ਹੈ ਮੁੰਡੇ ਸੀਗੇ ਪਾਕਿਸਤਾਨ ਦੇ ਨਾਲ ਅੱਛਾ ਜਿੱਦੇ ਉੱਥੇ ਮੈਂ ਰਿਹਾ ਜੀ ਮੈਂ 10 ਦਿਨਾਂ ਦੇ ਵਿੱਚ ਚੱਕਿਆ ਗਿਆ ਜੀ 10 ਦਿਨ ਉੱਥੇ ਰਿਹਾ ਹਾਂਜੀ ਹਾਂਜੀ ਹੁਣ ਸਵੇਰੇ ਉੱਥੇ ਦबई ਪੁਲਿਸ ਨੇ ਚੱਕਿਆ ਦबई ਦੇ ਨਹੀਂ ਚੱਕਿਆ ਇਹ ਜਮਾਨ ਪੁਲਿਸ ਨੇ ਚੱਕਿਆ ਇਹ ਜਮਾਨ ਪੁਲਿਸ ਹਾਂਜੀ ਹਾਂਜੀ ਕੀ ਉੱਥੇ ਕੀ ਉਹਨਾਂ ਨੂੰ ਮਿਲਿਆ ਜਮਾਨ ਪੁਲਿਸ ਨੂੰ ਉੱਥੇ ਕੀ ਮਿਲਿਆ ਉਹਨਾਂ ਨੂੰ ਪਤਾ ਨਹੀਂ ਜੀ ਮਖਵਰੀ ਕੀਤੀ ਸੀ ਕਿਸੇ ਨੇ ਹਾਂ ਸਹੀ ਹੈ ਜ ਤੁਸੀਂ ਵਿੱਚ ਅਰੈਸਟ ਹੋ ਗਏ। ਹਾਂਜੀ ਵਿੱਚ ਅਰੈਸਟ ਹੋ ਗਏ। ਤੁਸੀਂ ਕਿਹਾ ਨਹੀਂ ਵੀ ਮੈਂ ਬੇਗਨਾ ਆ ਮੇਰਾ ਕੋਈ ਤੁਸ। ਬਹੁਤ ਮੈਂ ਤਰਲਾ ਕੀਤਾ ਜੀ ਬਹੁਤ ਕਸ਼ਟ ਕੀਤੇ ਉਹਨਾਂ ਨੇ। ਹਾਂ। ਨਹੀਂ ਸੁਣੀ। ਕੋਈ ਸੁਣੀ ਨਹੀਂ ਆ ਗਈ। ਨਹੀਂ ਸੁਣੀ। ਠੀਕ ਹੈ ਤੁਹਾਡੀ ਵਿੱਚ ਤੁਹਾਡਾ ਵਿੱਚ ਨਾ ਹੀ ਵਿੱਚ। ਤੁਹਾਡਾ ਹੀ ਵਿੱਚ ਹੈ। ਵੀ ਕਹਿੰਦੇ ਤੁਹਾਨੂੰ ਹਾਈਟ ਤੇਰੀ ਸੀ ਕੋਈ। ਆਪਣਾ ਆਈਡਿਟੀ ਕਾਰਡ ਸਾਰਾ ਕੋ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ। ਸਾਰਾ ਕੋ ਦਿੱਤਾ ਕੱਢ ਕੇ ਉਹਨਾਂ ਨੂੰ ਆਪਣਾ ਆਈ.ਡੀ. ਵੀ ਕਿਤੇ ਕੱਢ ਕੇ। ਇੱਥੋਂ ਦਾ ਕਰੀਬ ਮੋਬਾਈਲ ਤੱਕ ਲੋਕ ਤੱਕ ਦਿੱਤਾ ਗੱਲ ਕੋਲ ਕੇ। ਠੀਕ ਹੈ। ਲੋਕ ਕੋਲ ਦਿੱਤਾ। ਲੋਕ ਕੋਲ ਦਿੱਤਾ। ਹਾਂਜੀ। ਕੋਈ ਬੰਦੇ ਨਹੀਂ ਆ। ਨਹੀਂ ਬੰਦੇ ਆ। ਵੀ ਤੁ ਸ਼ੇ ਆਂਦੇ ਨਾਲ ਲੈ ਕੇ ਨੂੰ ਆਪਣੇ ਸਹੀ ਆਪਣੇ ਢੇਲ ਚ ਲੈ ਗਈ ਜੀ ਢੇਲ ਚ ਲੈ ਗਈ ਵਰਦੀਪੁਰ ਦੀ ਪਾਈ ਉੱਥੇ ਉਹਨਾਂ ਨੂੰ ਹਾਂ ਵਰਦੀਪੁਰ ਦੀ ਪਾਗੋਟ ਦੇ ਅੰਦਰ ਕੱਕਰਾਈ ਉੱਥੇ ਦਾ ਰਖਾ ਟਾਈ ਚੜ੍ਹਦੇ ਕਿੰਨੇ ਸਾਲ ਰੱਖੰਦ 25 ਸਾਲ ਲਈ 25 ਸਾਲ ਦਾ ਹਾਂਜੀ 206 ਮਹੀਨੇ ਹਾਂਜੀ ਜਿਹਦੇ ਵਿੱਚ ਕੀ ਕੀ ਥੋੜੀ ਰੋਟੀ ਪਾਣੀ ਸਹੀ ਮਿਲਦਾ ਸੀ ਉੱਥੇ ਰੋਟੀ ਪਾਣੀ ਸਵੇਰ ਟਾਈਮ ਇੱਕ ਫੂਸ ਮਿਲਦਾ ਸੀ ਇੱਕ ਰੋਟੀ ਮਿਲਦੀ ਸੀ ਜੀ ਹੋਏ ਠੀਕ ਹੈ ਜੀ ਦੁਪਹਿਰ ਨੂੰ ਥੋੜੇ ਚੌਲ ਮਿਲਦੇ ਸੀਗੇ ਤੇ ਨਾਲ ਥੋੜਾ ਚਿਕਨ ਮਿਲਦਾ ਸੀਗਾ ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ ਹਾਂਜੀ ਜਿਹੜੇ ਹੋਰ ਕਿੰਨੇ ਕ ਪੰਜਾਬੀ ਉੱਥੇ ਆ ਗਏ ਥੋੜੇ ਨੇ ਟੋਟਲ ਸੀਗੇ ਜੀ ਅਸੀਂ 12-13 ਜਣੇ ਸੀਗੇ ਉੱਥੇ ਅੱਛਾ ਹਾਂਜੀ ਜਿਹੜੇ ਨਾਲ ਤੁਹਾਡੇ ਡਰੱਗਲ ਕੇਸ ਬਣੇਗੇ ਕਿੰਨੇ ਫੜੇ ਗਏ ਸੀ ਨਾਲ ਅਸੀਂ ਫੜੇ ਗਏ ਟੋਟਲ 11 ਜਣੇ ਜੀ 11 ਜਣੇ ਹਾਂਜੀ ਇਹਦੇ ਵਿੱਚ ਪੰਜਾਬੀ ਕਿੰਨੇ ਸੀਗੇ 6 ਜਣੇ ਸੀਗੇ ਪੰਜਾਬੀ ਉਹ ਕਿੱਥੇ ਦੇ ਪੰਜਾਬ ਦੀ ਸਾਰੇ ਹਾਂਜੀ ਇਹਦੇ ਪੰਜਾਬ ਦੇ ਸੀਗੇ ਆਪਣੇ ਇਹਦੇ ਕਿਹੜੇ ਸ਼ਹਿਰ ਦੇ ਸੀਗੇ ਉਹ ਕੋਈ ਜਲੰਧਰ ਦਾ ਸੀਗਾ ਜੀ ਤੇ ਕੋਈ ਇੱਦਾਂ ਦਾ ਸੀਗਾ ਹੁਸ਼ਿਆਰਪੁਰ ਦਾ ਸੀਗਾ ਜੀ ਟਾਂਡੇ ਦਾ ਕੋਈ ਰੋਪੜ ਦਾ ਜੀ ਕੋਈ ਚੰਡੀਗੜ੍ਹ ਦਾ ਸੀ ਇੱਦਾਂ ਸੀਗੇ ਤੁਸੀਂ ਕੋਈ ਵਕੀਰ ਉੱਥੇ ਕੀ ਸੀ ਲੈਣਾ ਤੁਹਾਡਾ ਕੇਸ ਕੇਸ ਉੱਥੇ ਵਕੀਰ ਸਰਕਾਰੀ ਦਿੱਤੇ ਸੀਗੇ ਜਿਹਨੇ ਆਪਣਾ ਕੋਈ ਕੇਸ ਕਰਦੇ ਫਾਇ ਸੋਨਨੀ ਤਾਂ ਆਪਣੇ ਨਾਲ ਦੇ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਨਹੀਂ ਬਲਵਾ ਕੰਟਰੀ ਥੋੜੀ ਜੀ ਹਾਂਜੀ ਕੀ ਕੀਤਾ ਵਕੀਲ ਜਾਂ ਸਰਵਾਈ ਦੇ ਨਾਲ ਕੁਝ ਨਹੀਂ ਹੋਇਆ ਹਾਲ ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ ਬਸ ਉਹਨਾਂ ਨੇ ਇਹੀ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ ਅਸੀਂ ਅਨੇ ਚਲੋਗੇ ਸੁਖਾਲਾ ਮਾਰਗ ਦਾ ਕਿ ਸਾਡੀ ਜਾਨ ਛੁੱਟੀ ਆ ਤੇ ਬਾਅਦ ਚ ਅਸੀਂ ਮਸ਼ੀਨ ਦੇ ਹੁਕਮ ਚੈੱਕ ਕਰਵਾਇਆ ਸਾਡਾ ਹੁਕਮ 25 ਸਾਲ ਆਇਆ ਹੈ ਅੱਛਾ ਤੁਹਾਡਾ ਕਿ ਸਜ਼ਾ ਕਿੰਨੇ ਸਾਲ ਦੀ ਹੋਈ ਤੁਹਾਨੂੰ 25 ਸਾਲ ਦੀ ਜੀ 25 ਸਾਲ ਦੀ ਸਜ਼ਾ 25 ਸਾਲ ਦੀ ਸਜ਼ਾ ਜੀ ਕੀ ਰਿਹਾਂਗੇ ਤਾਂ ਹੋਏ ਤੁਸੀਂ ਬਸ ਰੱਬ ਬੋਲ ਹੀ ਹੋਏਗਾ ਜੀ ਇਹ ਅੱਛਾ ਹਾਂਜੀ ਤੁਹਾਡਾ ਨਾਮ ਆਇਆ ਕਿਸੇ ਤਰ੍ਹਾਂ ਦਾ ਦਰਸਾ ਦੇ ਉ अच्छा हां जी पेपर है 5 6 ਮਿੰਟਾਂ ਦਾ ਇਕੱਠੇ ਰਹਿਣ ਦਾ ਹੈ ਉਹ ਤਾਂ ਫੋਨ ਦੀ ਗੱਲ ਕਰੁੰਦੀ ਸੀ ਪਰਵਾਰਕ ਮੈਂਬਰ ਨਾਲ ਸਾਨੂੰ ਦਵਾਈ ਤੋਂ ਹੋਰ ਤਾਂ ਇਹ ਗੱਲ ਫੋਨ ਤੇ ਗੱਲ ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ ਉੱਥੇ ਕਾਰਡ ਬੜਾ ਮਹਿੰਗਾ ਪੈਦਾ ਸੀਗਾ ਇਸ ਕਰਕੇ ਮੈਂ 2 ਮਹੀਨੇ ਬਾਅਦ 1.5 ਮਹੀਨੇ ਬਾਅਦ ਗੱਲ ਕਰ ਦਿੰਦਾ ਸੀ ਹਾਂ ਜੀ ਕੋਈ ਅੰਦਰ ਕੰਮ ਵੀ ਕਰਾਉਂਦੀ ਥੋੜੀ ਤੋਂ ਕੋਈ ਨਹੀਂ ਕੋਈ ਕੰਮ ਨਹੀਂ ਸੀ ਕਰਵਾਉਂਦੇ ਅੰਦਰ ਇਹ ਹਾਂ ਜੀ ਜੇ ਗਏ ਸੀ ਰੁਜ਼ਗਾਰ ਲਈ ਉੱਥੇ ਫਸ ਜਾ ਕੇ ਜੇਲ੍ਹ ਜਾ ਹਾਂ ਜੀ ਬਸ ਕੀ ਕਰੀ ਮਜ਼ਦੂਰੀ ਨੂੰ ਗਏ ਜਿਗਾ ਅੱਗੇ ਜਾ ਕੇ ਥੋੜੀ ਬਣ ਗਏ ਦਾ ਇਸ ਹਾਲ ਬਾਅਦ ਫਿਰ ਜਦੋਂ ਤੁਹਾਨੂੰ ਨੇ ਦੱਸਿਆ ਤੁਹਾਡਾ ਨਾਮ ਆਇਆ ਹਾਂਜੀ ਖੁਸ਼ੀ ਤਾਂ ਹੋਈ ਹੋਊਗੀ ਬਹੁਤ ਖੁਸ਼ੀ ਨਹੀਂ ਹੋਈ ਮੈਂ ਰੋਟੀ ਨਹੀਂ ਖਾਦੀ ਗਈ ਉੱਥੇ ਦੋ ਦਿਨਾਂ ਅੱਛਾ ਹਾਂਜੀ ਮੈਂ ਖੜਾ ਗੇਟ 'ਤੇ ਨਹੀਂ ਚੱਕ ਕੇ ਕਦੋਂ ਲੈ ਕੇ ਜਾਣਗੇ ਮੈਨੂੰ ਅੱਛਾ ਅੱਛਾ ਹਾਂਜੀ ਜੇ ਫਿਰ ਕੋਲ ਜੇ ਤੁਹਾਨੂੰ ਲੈ ਕੇ ਫਿਰ ਉਹ ਕਿੱਥੇ ਲੈ ਕੇ ਗਏ ਫਿਰ ਜੇਲ੍ਹ ਤੋਂ ਬਾਅਦ ਜੇਲ੍ਹ ਤੋਂ ਬਾਅਦ ਸਿੱਧਾ ਉਹਨਾਂ ਨੇ 에어ਪੋਰਟ 'ਤੇ ਖੜਾ ਮੈਨੂੰ ਇਸ਼ਾਰਾ ਦਿੱਤੇ ਅੱਛਾ ਹਾਂਜੀ ਉੱਥੇ ਲੈ ਕੇ ਟਾਰਗੇਟ ਉਠਾ ਕੇ ਰੱਖਿਆ ਉਹਨਾਂ ਨੇ ਮੈਡੀਕਸ ਨੂੰ ਚੀ ਅੱਤੋਂ ਬਾਅਦ ਉਹਨਾਂ ਨੇ ਟੈਕਟ ਜਾ ਚੋਟੜਾਈ ਮੈਨੂੰ ਅੱਛਾ ਪਾਸਪੋਰਟ ਕਰ ਦਿੱਤਾ ਟ ਹੁਣ ਬਸ ਇਹ ਦੁੱਖ ਬਹੁਤ ਵੱਡਾ ਹੁੰਦਾ ਜੀ ਜਿਹੜੀ ਜੇਲ ਕੱਟੇ ਬੇਕਸੂਰ ਕੱਟੇ ਆਈ ਗਾਂ ਚਲੋ ਜਿੱਦਾਂ ਵੀ ਆਈ ਹੁਣ ਆਪਣਾ ਜਿੱਦਾਂ ਵੀ ਕਟਾਂਗੇ ਆਪਣਾ ਸਹੀ ਕਰਾਂਗੇ ਕੋਈ ਕਸੂਰ ਨਹੀਂ ਸੀ ਉਹ ਤੇ ਜਿਹੜੀ ਡਰਗ ਸੀ ਕੋਈ ਕਸੂਰ ਨਹੀਂ ਸੀ ਸਾਡਾ ਜੀ ਮੈਨੂੰ ਉਹਨਾਂ ਨੇ ਮੇਰੀ ਯੂਰਿੰਗ ਰਿਪੋਰਟ ਤੱਕ ਨਹੀਂ ਦਿੱਤੀ ਜੀ ਇਹ ਜਿਹੜਾ ਬਲੱਡਰ ਥੋੜਾ ਅਭੀ ਥੋੜਾ ਅਭੀ ਨਸ਼ਾ ਕਰਦਾ ਕਿ ਨਹੀਂ ਕਰਦਾ ਬਲੱਡ ਵੀ ਲਿਆ ਸਭ ਕੁਝ ਲਿਆਈਏ ਕੋਈ ਰਿਪੋਰਟ ਨਹੀਂ ਦਿੱਤੀ ਕਰੋ 2.5 ਸਾਲ ਦੇ ਵਿੱਚ 25 ਸਾਲ ਦੀ ਸਜ਼ਾ 25 ਸਾਲ ਹੀ ਸਜ਼ਾ ਦਿੱਤੀ ਇਹੋ ਜਿਹੜੇ ਜਿਹੜੇ ਦੂਜੇ ਬੰਦੇ ਆ ਉਹ ਅੰਦਰ ਆ ਪਾਕਿਸਤਾਨ ਦੇ ਜਿਹੜੇ ਜੇ ਜਨਰੇਸ਼ਨ ਉਹਨਾਂ ਦਾ ਕੰਮ ਹੀ ਇਹ ਹੁਣ ਕੀ ਕਰੀਏ ਹੁਣ ਦੇਲ ਚੈਕ ਪਤਾ ਲੱਗੀ ਵੀ ਇਹ ਕੰਮ ਕਰਦੇ ਆ ਫੋਨ ਕਰਦੇ ਸੀ ਉੱਥੋਂ ਕਿਸੇ ਨੂੰ ਫੋਨ ਕਰਦੇ ਸੀਗੇ ਜੀ ਮੁੰਡੇ ਯਾਰੇ ਕਰਦੇ ਸੀਗੇ ਹਾਂ ਪਰ ਆਪ ਘੱਟ ਕਰੀਦੇ ਸੀਗੇ ਫੋਨ ਇਹ ਖਰਚੇ ਕਰਦਾ ਪਤਾ ਜੀ ਉਹਨਾਂ ਦੇ ਬਹੁਤ ਵਧੀਆ ਜੀ ਲੱਗਿਆ ਸਰ ਮੇਰਾ ਪੇੜਾ ਮੇਰੇ ਘਰ ਦੇ ਨਾਲ ਲੱਗਿਆ ਆਵੇ ਮੈਂ ਬਹੁਤਾਂ ਮਹੀਨੇ ਤੋਂ ਬਹੁਤ ਪਰੇਸ਼ਾਨ ਸੀ ਜੀ ਮੈਂ ਬਿਮਾਰ ਤੇ ਪ੍ਰੈਸ਼ਰ ਕਰਾਇਆ ਜੀ ਮੈਂ ਕਹਾਂ ਸੀ ਮੇਰਾ ਪ੍ਰੈਸ਼ਰ ਨਾ ਘਟਾ ਮੇਰੇ ਪੁੱਤ ਨੇ ਇੱਕ ਵਾਰੀ ਮੇਰਾ ਮਗ੍ਹਾ ਪਗਾ ਰੇਤੇ ਲਾਗੇ ਜੰਮੇ ਸਾਰੇ ਦੋ ਘਟਾ ਪਰਮਾਤਮਾ ਨੇ ਸੁਣੀ ਤੁਸੀਂ ਬਰਦਾਸ਼ਤ ਬਹੁਤ ਕੀਤੀ ਹੋਣੀ ਆ ਮੈਂ ਤਾਂ ਜੀ ਕੋਈ ਚੱਲ ਰਕ ਉਸ ਜਿੱਥੇ ਰੋਤੇ ਬਰਦਾਸ਼ਤ ਕਰਦੇ ਸੀ ਮੈਂ ਨਾ ਕਿੰਨਾ ਲਕੀਰਾਂ ਕੱਢ ਕਰਦੇ ਸੀ ਮੈਂ ਕਹਿੰਦੀ ਕਿ ਇਸੇ ਨਾਲ ਕਿਸੇ ਤਾਂ ਮੇਰਾ ਪੁੱਤ ਮੇਰੇ ਘਰ ਆਜ ਵੀ ਮੇਰੇ ਘੰਟੇ ਨਾਲ ਲੱਗਿਆ ਤੁਹਾਨੂੰ ਕਿੰਨੇ ਹੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ ਤੁਹਾਨੂੰ ਪਤਾ ਕਦੋਂ ਲੱਗਿਆ ਤੁਸੀਂ ਸਾਨੂੰ ਜੀ ਕਿਸੇ ਮੁੰਡੇ ਨਹੀਂ ਦੱਸਿਆ ਜਲੰਧਰ ਦੇ ਨੇ ਹੂੰ ਤੁਹ ਕੈਮਰਾ ਜੀ 20 ਦਿਨ ਤੱਕ ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ ਅੱਛਾ ਵਾਸੀ ਜਿੱਦ ਤੱਕ ਆ ਜਾਏ 에어ਪੋਰਟ ਤੇ ਉੱਥੇ ਉੱਧਰ ਦੇ ਸਾਲੂ ਬਰੇ ਨੇ ਆ ਕੇ ਫੋਨ ਕੀਤਾ ਮੇਰੀ ਬੱਦੀ ਕੁਲਦੀਨ ਬਹੁਤ ਨੇ ਕਿਹਾ ਮੈਂ ਘਰ ਸੁਤੀ ਗਈ ਸੀ ਜੀ ਮੈਂ ਉਹਦਾ ਫੋਨ ਕੀਤਾ ਸੱਟ ਤਾਂ ਬਸ ਜੀ ਧਰਤੀ ਨਾ ਪੈਣ ਨਾਲ ਲੱਗ ਬੜੀ ਖੁਸ਼ੀ ਹੋਈ ਬਹੁਤ ਖੁਸ਼ੀ ਹੋਈ ਜੀ ਬਹੁਤ ਜਿਆਦਾ ਹੁਣ ਤਾਂ ਇਹ ਬਾਹਰ ਭੇਜਣਾ ਵਿਦੇਸ਼ ਕਾਮ ਲਈ ਜੀ ਨਹੀਂ ਜੀ ਮੈਂ ਤਾਂ ਜਮਾ ਲਿਆ ਆਪਣੇ ਪਤ ਨੂੰ ਅੱਖਾਂ ਦੇ ਪਰੇ ਕਰ ਬਹੁਤ ਅੱਖਾਂ ਮੈਂ ਤਾਂ ਜੀ ਪਾਲੇ ਬਹੁਤ ਜਿਆਦਾ ਛੋਟੇ ਛੋਟੇ ਸੇ ਜਦੋਂ ਨਾਲ ਦਾ ਪੇਰ ਮੁੱਕ ਗਿਆ ਸੀ ਉਹਦੀ ਅੱਧੀ ਵਸਦੀਆਂ ਨੂੰ ਘੱਟੇ ਕਰ ਕਰਕੇ ਮੈਨੂੰ ਪੜਾਇਆ ਲਖਾਇਆ ਕਿੰਨਾ ਕਿੰਨੇ ਕਦੋਂ ਕਿੰਨੇ ਪੈਸੇ ਇਤਿਆਮ ਕਰਕੇ ਬਾਹਰ ਭੇਜਿਆ ਸੀ ਇਹਨੂੰ ਤੋ ਕਰਦੇ ਤੋਂ ਕਿ ਜਦੋਂ ਬਾਹਰ ਭੇਜਿਆ ਸੀ ਚਲੋ ਹੁਣ ਤਾਂ ਖੁਸ਼ ਹੋ ਜੀ ਹੁੰਦਾ ਉਹਦਾ ਪੁੱਤ ਕਰ ਆ ਗਿਆ ਮੈਂ আর ਮੇਰੇ ਬਡੇ ਬੇਟੇ ਜੀ ਮਾਤ ਨੂੰ ਨਾਲ ਆਇਆ ਖੇਤਾਂ ਦੇ ਵਿੱਚ ਉਹ ਮੇਰੇ ਕੋਲ 10-15000 ਰੁਪਏ ਜਾਸੇ ਆ ਜਾਣ ਲੱਗੇ ਨੂੰ ਉਹ ਤਾਂ ਦੇ ਕੱਪੜੇ ਲੈ ਕੇ ਦਿੱਤੇ ਮੈਂ ਬਹੁਤ ਚਾਲ ਮੇਰਾ ਪੋਤ ਨੂੰ ਬਣ ਦੇਸਾਂ ਤੋਂ ਚੋਲੇ ਆਇਆ ਚਲੋ ਪਰਮਾਤਮਾ ਦਾ ਸ਼ੁਕਰ ਕਰਿਆ ਜੀ ਹੁਣ ਤਣੀ ਜਾਣਾ ਵਿਦੇਸ਼ ਨਹੀਂ ਨਹੀਂ ਹਾਂ ਜੀ ਹੁਣ ਇਸੇ ਕੰਮ ਕਰਨਾ ਕੀ ਨੌਜਵਾਨਾਂ ਨੂੰ ਕੀ ਕਹੋਗੇ ਜਿਹੜੇ ਬਾਹਰ ਰਹਿੰਦੇ ਉਹਨਾਂ ਨੂੰ ਕੀ ਕਹੋਗੇ ਵੀ ਸਹੀ ਕੰਮ ਕਰੋ ਉਹਨਾਂ ਨੂੰ ਕਹੋਗੇ ਨਸ਼ਾ ਨਾ ਕਰਿਓ ਜੀ ਆਪਣੇ ਮਾਪਿਆਂ ਨੂੰ ਦੋਖਾ ਨਾ ਦਿਓ ਜਿੱਦਾਂ ਹੀ ਹੈਗਾ ਆਪਣੇ ਕਰੀਬੀ ਕੱਟ ਲਓ ਡੰਗੀ ਕੱਟ ਲਓ ਮੁਸ਼ਕਲ ਨਹੀਂ ਹੈ ਇੱਥੇ ਰਹੋ ਜੀ ਇੱਥੇ ਰਹੋ ਪਰਦੇਸ ਚ ਗੋਸਣ ਜਗਾ ਹੀ ਤੱਕਾਸ਼ਾ ਹੀ ਬਹੁਤ ਚਲਦੀ ਇੱਥੇ ਉੱਥੇ ਉਹਨਾਂ ਨੂੰ ਤੁਹਾਨੂੰ ਦੇਖਣੇ ਨੇਗਾ ਤੁਸੀਂ ਕਸੂਰੀ ਕੀਤਾ ਨਹੀਂ ਕੀਤਾ ਚਾਕੇ ਅਦਰ ਸਿੱਟ ਦਿੰਦੇ ਆਂ ਵੀ ਇਹ ਕਸੂਰ ਸਦਾ ਕੱਟੀ ਢਾਈ ਸਾਲ ਬੇਸਬਲ ਕੱਟੀ ਢਾਈ ਸਾਲ